ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ punjab ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ punjab ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ 16,240 FIR ਦਰਜ ਕੀਤੀਆਂ ਗਈਆਂ ਹਨ। 25,420 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ punjab ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਗਣੇਸ਼ ਚਤੁਰਥੀ ਦਾ ਅੱਜ ਦਿਨ ਹੈ ਔਰ ਅੱਜ ਤੋਂ ਹੀ ਗਣੇਸ਼ ਜੀ ਆਪਣੇ ਘਰ ਦੇ ਵਿੱਚ ਲੋਕ ਰੱਖਦੇ ਨੇ ਬੜੇ ਸਤਿਕਾਰ ਔਰ ਪੂਜਾ ਕਰਨ ਦੇ ਲਈ। ਇਹਨਾਂ ਨੂੰ ਈਵਨ ਨੰਬਰ, ਯਾਨੀ ਕਿ ਅਸੀਂ 3 ਦਿਨ, 7 ਦਿਨ ਔਰ 5 ਦਿਨ ਤੇ 9 ਦਿਨ, ਯਾਨੀ ਕਿ ਇਹਨਾਂ ਜਿਹੜੇ ਦਿਨ ਨੇ, ਇਹਨਾਂ ਦਿਨਾਂ ਨੂੰ ਆਪਣੇ ਘਰ ਰੱਖਦੇ ਆ, ਪੂਜਾ ਅਰਚਨਾ ਕਰਦੇ ਆ ਔਰ ਫਿਰ ਖੁਸ਼ੀ-ਖੁਸ਼ੀ ਇਹਨਾਂ ਦਾ ਵਿਸਰਜਨ ਕਰਦੇ ਆ। ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਲਾਰੈਂਸ ਰੋਡ ਦੇ ਵਿੱਚ ਖੜੇ ਹਾਂ, ਜਿੱਥੇ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਗਣੇਸ਼ ਜੀ ਦੀ ਪ੍ਰਤਿਮਾਵਾਂ ਕਿਸ ਤਰ੍ਹਾਂ ਸਜੀਆਂ ਹੋਈਆਂ ਨੇ। ਲੋਕ ਜਿਹੜੇ ਆਪਣੇ ਭਗਤ ਜਨ ਆਪਣੇ ਘਰ ਦੇ ਵਿੱਚ ਉਹਨਾਂ ਨੂੰ ਲੈ ਕੇ ਜਾ ਰਹੇ ਨੇ, ਢੋਲ ਧਮਾਕਿਆਂ ਦੇ ਨਾਲ ਲੈ ਕੇ ਜਾ ਰਹੇ ਨੇ ਔਰ ਇਹਨਾਂ ਨੂੰ ਘਰ ਦੇ ਵਿੱਚ ਸਥਾਪਨਾ ਕਰਨਗੇ ਇਹਨਾਂ ਦੀ। ਔਰ ਗਣਪਤੀ ਚਤੁਰਥੀ ਅੱਜ ਤੋਂ ਸ਼ੁਰੂ ਹੋ ਰਹੀ ਹੈ ਔਰ ਇਹਦਾ ਜਿਹੜਾ ਬ੍ਰਹਮ ਮਹੂਰਤ ਹੈ ਉਹ 12 ਵਜੇ ਸ਼ੁਰੂ ਹੋ ਜਾਏਗਾ। 12 ਵਜੇ ਤੋਂ ਬਾਅਦ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਸਥਾਪਿਤ ਕੀਤਾ ਜਾਏਗਾ। ਮੈਂ ਜਿਸ ਤਰ੍ਹਾਂ ਪਹਿਲੇ ਦੱਸ ਰਿਹਾ ਸੀਗਾ ਕਿ ਇਹਨਾਂ ਨੂੰ ਘਰ ਦੇ ਵਿੱਚ 3 ਦਿਨ, 5 ਦਿਨ, 7 ਦਿਨ ਜਾਂ 9 ਦਿਨ, ਇਸ ਤਰ੍ਹਾਂ ਦਾ ਸਮੇਂ ਰੱਖਿਆ ਜਾਂਦਾ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਹੀ ਕੋਈ 3 ਦਿਨ ਰੱਖਦਾ ਹੈ, 3 ਦਿਨ ਤੋਂ ਬਾਅਦ ਵਿਸਰਜਨ ਕਰ ਦਿੰਦਾ ਹੈ, ਕੋਈ 5 ਦਿਨ ਰੱਖਦਾ ਹੈ, ਕੋਈ 7 ਦਿਨ ਰੱਖਦਾ ਹੈ, ਕੋਈ 9 ਦਿਨ ਰੱਖਦਾ ਹੈ। ਸੋ ਇਹ ਗਣਪਤੀ ਮਹਾਰਾਜ ਦੀ ਜਿਹੜੀ ਪੂਜਾ ਅਰਚਨਾ ਇਹਨਾਂ ਦਿਨਾਂ ਦੇ ਵਿੱਚ ਹੁੰਦੀ ਹੈ। ਇਹ ਮਹਾਰਾਸ਼ਟਰ ਦੇ ਵਿੱਚ ਗਣਪਤੀ ਦੀ ਪੂਜਾ ਦਾ ਇੱਕ ਮਹੱਤਵ ਬੜਾ ਸੀਗਾ, ਪਹਿਲੇ ਉੱਥੇ ਬਹੁਤ ਜ਼ਿਆਦਾ ਮਨਾਇਆ ਜਾਂਦਾ ਸੀ। ਹੁਣ punjab ਦੇ ਸ਼ਹਿਰਾਂ ਦੇ ਵਿੱਚ ਵੀ ਗਣਪਤੀ ਦੀ ਪੂਜਾ ਹੁੰਦੀ ਹੈ।
ਲੋ ਅਸੀਂ ਇੱਥੇ ਗੱਲ ਵੀ ਕਰਾਂਗੇ, ਬੱਚਾ ਸਾਡੇ ਕੋਲ ਹੈ। बेटे, आपने भी ये गणपति महाराज लेके जा रहे हैं घर पे, क्या आपने सोचा हुआ है ये इसको कैसे आप आगे रखेंगे? 2-3 दिन रखेंगे, 5 दिन रखेंगे, 7 दिन या 9 दिन?
5 दिन, 5 दिन रखने हमने।
ओके।
हाँ जी।
तो इसका तरीका क्या होता है कि आप घर में कैसे इसको स्थापित करते हैं, पूजा अर्चना कैसे होती है, आपके साथ परिवार होता है, उनके मन में भी ऐसी कोई?
हाँ जी, जितने दिन वो घर पे रहते हैं प्याज लहसुन हम नहीं खाते।
ओके।
और नीचे सोना होता है और अखंड जोत जलती है।
अच्छा, ये तो हो गया कि आपने प्याज लहसुन नहीं खाना और ये जो आपने बताया कि नीचे सोना होता है, ये खुद आपको ही आपके लिए अनिवार्य रहता है कि सारा परिवार आपके साथ ऐसा ही होता है कि नीचे ही सोना है, खाना पीना भी जो सात्विक भोजन है वही ग्रहण करना होता है?
सबके लिए, जितने जने घर पे है सबके लिए, पूरी फैमिली।
सबके लिए। अच्छा, आपके मन में कैसे आया कि ये आपको अपने घर में स्थापित करना है? इतनी बड़ी आस्था है इस पर्व के, जैसे आज चतुर्थी है और आज गणपति की पूजा शुरू हो गई है।
हाँ जी, वो हमारी फैमिली में लेकर आते थे तो हमको भी था लेकर आना। हाँ जी।
तो आपके मन में भी आ गया। आज फिर पहली बार लेके आ रहे हैं?
नहीं, ये 5th time है।
Oh, very good.
हाँ जी।
तो ये जैसे आपने ये प्रतिमा ली है, ये साइज का भी कोई इसमें होता है कि छोटी बड़ी बड़ी छोटी?
हाँ जी, होता है। जैसे जैसे आप लेते जाते हो वैसे थोड़ा थोड़ा साइज इसका बढ़ता जाता है।
ਓਕੇ, thank you ਬੇਟਾ, thank you, thank you. ਸੋ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲੋਕ ਗਣਪਤੀ ਮਹਾਰਾਜ ਜੀ ਦੀਆਂ ਪ੍ਰਤਿਮਾਵਾਂ ਆਪਣੇ ਘਰਾਂ ਦੇ ਵਿੱਚ ਲੈਣ ਦੇ ਲਈ ਇੱਥੇ ਵੀ ਪਹੁੰਚੇ ਨੇ। ਮਾਨਵ ਜੀ, ਗਣੇਸ਼ ਚਤੁਰਥੀ ਤੁਸੀਂ ਦੇਖਿਆ ਕਿ ਅੱਜ ਤੋਂ ਸ਼ੁਰੂ ਹੋ ਗਈ ਹੈ। ਲੋਕ ਆਪਣੇ ਘਰਾਂ ਦੇ ਵਿੱਚ ਗਣਪਤੀ ਮਹਾਰਾਜ ਜੀ ਨੂੰ ਸਥਾਪਿਤ ਕਰ ਰਹੇ ਨੇ। ਉਹਦੇ ਤੋਂ ਬਾਅਦ ਪੂਜਾ ਅਰਚਨਾ ਵੀ ਚੱਲੇਗੀ। ਕੋਈ 3 ਦਿਨ ਰੱਖਦਾ ਹੈ, ਕੋਈ 5 ਦਿਨ, ਕੋਈ 7 ਦਿਨ ਜਾਂ ਕੋਈ 9 ਦਿਨ। ਉਹ ਥੋੜਾ ਜਿਹਾ ਇਹਦੇ ਬਾਰੇ ਮੈਨੂੰ ਡਿਸਕ੍ਰਾਈਬ ਕਰਿਓ।
ਜੀ ਦੇਖੋ ਜੀ, ਪਹਿਲਾਂ ਤਾਂ ਮੁੰਬਈ ਦੇ ਵਿੱਚ ਇਹ ਸਭ ਨਾਲੋਂ ਵੱਡੀ ਜਿਹੜੀ ਜਯੰਤੀ ਉਹ ਮਨਾਈ ਜਾਂਦੀ ਗਣੇਸ਼ ਜਯੰਤੀ। ਤਾਂ ਅੱਜ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੌਜੂਦ ਹਾਂ, ਤਾਂ ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਵੀ ਦੇਖ ਰਹੇ ਹਾਂ ਕਿ ਲੋਕ ਜਿਹੜੀ ਹੈ ਉਹ ਖਰੀਦਦਾਰੀ ਕਰ ਰਹੇ ਨੇ। ਤੇ ਤੁਸੀਂ ਸਹੀ ਕਿਹਾ, 3 ਦਿਨ, 5 ਦਿਨ, 9 ਦਿਨ ਤੱਕ ਜਾਂਦੀ ਹੈ ਤੇ 9 ਦਿਨ ਤੱਕ ਸਥਾਪਿਤ ਘਰ ਦੇ ਵਿੱਚ ਕੀਤੀ ਜਾਂਦੀ ਹੈ, ਪੂਜਾ ਅਰਚਨਾ ਕੀਤੀ ਜਾਂਦੀ ਹੈ, ਕਿਉਂਕਿ ਬੜੇ ਰੂਲ ਰੈਗੂਲੇਸ਼ਨ ਹੁੰਦੇ ਨੇ ਇਸ ਦੇ ਵਿੱਚ, ਤਾਂ ਉਸ ਨੂੰ ਫੋਲੋ ਕਰਦੇ ਹੋਏ ਇਹ ਚੀਜ਼ਾਂ ਰੱਖਣੀਆਂ ਪੈਂਦੀਆਂ, ਕਿਉਂਕਿ ਹਿੰਦੂ ਧਰਮ ਦੇ ਵਿੱਚ ਬੜੀ ਮਾਨਤਾ ਹੈ ਗਣੇਸ਼ ਭਗਵਾਨ ਜੀ ਦੀ। ਤਾਂ ਸੋ ਅੱਜ ਖਰੀਦਦਾਰੀ ਹੋ ਰਹੀ ਹੈ, ਬੜੀ ਵਧੀਆ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਮੂਰਤੀਆਂ ਜਿਹੜੀਆਂ ਨੇ ਹਰ ਰੰਗ ਬਰੰਗੀਆਂ ਨੇ ਤੇ ਲੋਕ ਦੇਖ ਦੇਖ ਸੋਚ ਰਹੇ ਨੇ ਕਿ ਅਸੀਂ ਸਾਰੀਆਂ ਘਰ ਲੈ ਜਾਈਏ, ਮਗਰ ਲੈ ਕੇ ਇੱਕ ਹੀ ਜਾਣੀ ਪੈਣੀ ਹੈ। ਤਾਂ ਇਹ ਪਸੰਦੀਦਾ ਜਿਹੜੀ ਉਹ ਕਰ ਰਹੇ ਨੇ। ਤਾਂ ਬੜੀ ਮਾਨਤਾ ਹੈ ਇਸ ਧਰਮ ਦੀ। ਤਾਂ 9 ਦਿਨ ਤੱਕ ਜਿਹੜੀ ਇਹ ਚੱਲਦੀ ਹੈ, ਤਾਂ ਉਸ ਤੋਂ ਬਾਅਦ ਵਿਸਰਜਨ ਕੀਤਾ ਜਾਂਦਾ ਇਸ ਦੇ ਵਿੱਚ।
ਅੱਛਾ, ਇੱਕ ਚੀਜ਼ ਹੋਰ ਦੱਸਿਓ ਕਿ ਕੋਈ ਸਥਾਪਿਤ ਕਰਦਾ ਹੈ, ਘਰ ਲੈ ਕੇ ਜਾਂਦਾ, 3, 5, 7, 9 ਦੇ ਦਿਨ ਰੱਖੇ ਹੋਏ ਨੇ। ਉਸ ਤੋਂ ਬਾਅਦ ਜੇ ਕਿਸੇ ਨੇ 3 ਦਿਨ ਰੱਖਣਾ, ਤੀਸਰੇ ਦਿਨ ਫਿਰ ਉਹ ਕਿ ਮੂਰਤੀ ਨੂੰ ਕਿੱਥੇ ਜਾ ਕੇ ਰੱਖਦਾ ਹੈ, ਕਿਸ ਤਰ੍ਹਾਂ ਉਹਨੂੰ ਆਪਣੇ ਘਰ ਤੋਂ ਫਿਰ ਲੈ ਕੇ ਜਾਂਦਾ ਹੈ? ਇੱਥੋਂ ਲੈ ਕੇ ਜਾਣਾ ਤੇ ਢੋਲ ਧਮਾਕਿਆਂ ਨਾਲ ਲੈ ਕੇ ਜਾਇਆ ਜਾਂਦਾ ਹੈ। ਜਦੋਂ ਉਹਨੂੰ ਵਿਸਰਜਨ ਕਰਨਾ ਹੁੰਦਾ ਤੇ ਉਦੋਂ ਵੀ ਢੋਲ ਧਮਾਕੇ ਵੱਜਦੇ ਨੇ?
ਜੀ ਬਿਲਕੁਲ ਜੀ, ਜਦੋਂ ਵਿਸਰਜਨ ਕਰਨਾ ਹੁੰਦਾ ਉਦੋਂ ਵੀ ਢੋਲ ਢਮੱਕਿਆਂ ਦੇ ਨਾਲ। ਤੁਸੀਂ ਦੇਖਿਆ ਵੀ ਹੋਵੇਗਾ, ਮੁੰਬਈ ਦੀਆਂ ਅਕਸਰ ਵੀਡੀਓਜ਼ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਕਿਸ ਤਰੀਕੇ ਦੇ ਨਾਲ ਵੱਡੇ ਵੱਡੇ ਗਣਪਤੀ ਜੀ ਨੂੰ ਲੈ ਕੇ ਢੋਲ ਢਮੱਕਿਆਂ ਦੇ ਨਾਲ ਵਿਸਰਜਨ ਕਰਨ ਲਈ ਜਾ ਰਹੇ ਨੇ। ਤਾਂ ਉਸੇ ਪ੍ਰਕਾਰ ਜਿਹੜੀ ਆ ਪੂਜਾ ਅਰਚਨਾ ਦੇ ਨਾਲ ਹਰ ਰੋਜ਼ ਜਦੋਂ ਅਸੀਂ ਸਥਾਪਿਤ ਕਰਦੇ ਹਾਂ, ਘਰ ਦੇ ਵਿੱਚ ਵੀ ਹਰ ਰੋਜ਼ ਜਿਹੜੀ ਪੂਜਾ ਅਰਚਨਾ ਹੈ, ਉਹ ਕੀਤੀ ਜਾਂਦੀ ਹੈ ਟਾਈਮ ਟੂ ਟਾਈਮ। ਤਾਂ ਜਦੋਂ ਵਿਸਰਜਨ ਕਰਨਾ ਹੁੰਦਾ ਤਾਂ ਬੜੇ ਢੋਲ ਢਮੱਕਿਆਂ ਦੇ ਨਾਲ ਜਿਹੜਾ ਹੈ ਵਿਸਰਜਨ ਕਰਨਾ ਚਾਹੀਦਾ।
ਅੱਜ ਚਤੁਰਥੀ ਹੈ, ਗਣੇਸ਼ ਚਤੁਰਥੀ ਹੈ, ਅੱਜ ਦੇ ਦਿਨ ਇਹਨੂੰ ਸਥਾਪਿਤ ਕਰਨਾ ਹੁੰਦਾ ਹੈ ਤੇ ਸਵੇਰ ਤੋਂ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਅੱਜ ਹੁਣ ਜਿਵੇਂ ਟਾਈਮ ਹੋ ਗਿਆ ਹੈ 12 ਵਜੇ ਤੋਂ ਬਾਅਦ ਇਹਦੀ ਸਥਾਪਨਾ ਰੱਖੀ ਗਈ ਹੈ ਕਿ ਇਹ ਮਹੂਰਤ ਹੈਗਾ, ਇਸ ਦੇ ਵਜੇ ਤੁਸੀਂ ਘਰ ਸਥਾਪਿਤ ਕਰ ਦੇਣਾ?
ਜੀ ਬਿਲਕੁਲ ਜੀ, ਬਸ ਅਸੀਂ ਖਰੀਦਦਾਰੀ ਕਰ ਰਹੇ, ਮੇਰੇ ਪਰਿਵਾਰ ਵੀ ਇੱਥੇ ਆ ਰਿਹਾ, ਉਹ ਵੀ ਥੋੜਾ ਪਸੰਦੀਦਾ ਕਰੇਗਾ, ਕਿਉਂਕਿ ਹਰ ਮੂਰਤੀ ਦੇ ਵਿੱਚ ਰੱਬ ਵਸਿਆ ਹੋਇਆ, ਹਰ ਮੂਰਤੀ ਦੇਖ ਰਹੇ ਹਾਂ, ਹਰ ਮੂਰਤੀ ਦੇ ਵਿੱਚ ਜਿਹੜਾ ਸੋਹਣਾ ਸੁਨੱਖਾ ਜਿਹੜਾ ਸਾਡਾ ਗਣੇਸ਼ ਭਗਵਾਨ ਸਾਨੂੰ ਦਿਖਾਈ ਦੇ ਰਿਹਾ। ਤਾਂ ਪਰਿਵਾਰ ਆਏਗਾ, ਜਦੋਂ ਸਥਾਪਿਤ ਕਰਾਂਗੇ, ਢੋਲ ਢਮੱਕਿਆਂ ਦੇ ਨਾਲ ਘਰ ਲੈ ਕੇ ਜਾਵਾਂਗੇ, ਸਥਾਪਿਤ ਕਰਾਂਗੇ। ਤਾਂ ਘਰ ਦੇ ਵਿੱਚ ਵੀ ਪੂਜਾ ਅਰਚਨਾ ਚੱਲਣੀ ਹੈ 9 ਦਿਨਾਂ ਤੱਕ। ਤਾਂ ਖੁਸ਼ੀ ਬਹੁਤ ਜ਼ਿਆਦਾ, ਤਾਂ ਚਾਅ ਜਿਹੜੇ ਆ ਪੂਰੇ ਅੰਮ੍ਰਿਤਸਰ ਵਾਸੀਆਂ, ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਭਾਰਤ ਵਾਸੀਆਂ ਨੂੰ ਅੱਜ ਦੇ ਦਿਨ ਦਾ। ਤਾਂ ਸੋ ਥੋੜੇ ਸਮੇਂ ਦੇ ਵਿੱਚ ਅਸੀਂ ਵੀ ਘਰ ਲੈ ਜਾ ਰਹੇ ਹਾਂ ਕਿ ਢੋਲ ਢਮੱਕਿਆਂ ਦੇ ਨਾਲ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ।
ਮਾਨਵ ਜੀ, ਲਾਸਟ ਸਵਾਲ ਹੈਗਾ ਕਿ ਕੁਝ ਲਿਮਿਟੇਸ਼ਨ ਵੀ ਹੁੰਦੀ ਹੈ, ਕੁਝ ਬਾਉਂਡੇਸ਼ਨ ਵੀ ਹੁੰਦੀ ਹੈ ਪਰਿਵਾਰ ਦੀ ਕਿ ਕੁਝ ਸਾਤਵਿਕਤਾ ਅਪਣਾਉਣੀ ਹੈ ਜਾਂ ਵੈਜੀਟੇਰੀਅਨ ਚੱਲਣਾ ਹੈ, ਕੁਝ ਇਹੋ ਜਿਹਾ ਵੀ ਹੁੰਦਾ ਹੈ?
ਜੀ ਬਿਲਕੁਲ ਜੀ, ਵੈਜੀਟੇਰੀਅਨ ਚੱਲਣਾ ਪੈਂਦਾ, ਬੜੀਆਂ ਚੀਜ਼ਾਂ ਦੀ ਧਿਆਨ ਰੱਖਣਾ ਪੈਂਦਾ। ਮੈਂ ਪਹਿਲਾਂ ਵੀ ਕਿਹਾ ਕਿ ਰੂਲ ਰੈਗੂਲੇਸ਼ਨ ਹੁੰਦਾ ਹੈ। ਨੌਨ ਵੈਜ ਜਿਨ੍ਹਾਂ ਦੇ ਘਰ ਦੇ ਵਿੱਚ ਬਣਦਾ ਉਹ ਸਥਾਪਿਤ ਨਹੀਂ ਕਰਦੇ, ਉਹ ਤਾਂ ਜੇ ਉਹ ਖਾਂਦੇ ਵੀ ਆ ਤਾਂ ਉਹਨਾਂ ਦਿਨਾਂ ਦੇ ਵਿੱਚ ਨਹੀਂ ਖਾਧਾ ਜਾਂਦਾ। ਇਹ ਚੀਜ਼ਾਂ ਬੜੀਆਂ ਧਿਆਨ ਰੱਖਣ ਵਾਸਤੇ ਬੜੀਆਂ ਬਰੀਕੀ ਦੇ ਨਾਲ ਚੀਜ਼ਾਂ ਦੇਖਣੀਆਂ ਪੈਂਦੀਆਂ, ਇਹ ਚੀਜ਼ਾਂ ਜ਼ਰੂਰ ਹੁੰਦੀਆਂ ਨੇ।
ਓਕੇ, ਸ਼ੁਕਰੀਆ ਜੀ। ਸੋ ਗਣਪਤੀ ਮਹਾਰਾਜ ਜੀ ਨੂੰ ਘਰ ਸਥਾਪਿਤ ਕਰਨ ਦੇ ਲਈ ਅੱਜ ਚਤੁਰਥੀ ਯਾਨੀ ਕਿ ਗਣੇਸ਼ ਚਤੁਰਥੀ ਦਾ ਪਹਿਲਾ ਦਿਨ ਹੈ ਔਰ ਅੱਜ ਦੇ ਦਿਨ ਜਿਹੜੇ ਭਗਤ ਜਨ ਨੇ ਜਾ ਰਹੇ ਨੇ ਸਟਾਲਸ ਤੇ ਜਿਹੜੇ ਗਣਪਤੀ ਮਹਾਰਾਜ ਜੀ ਦੀਆਂ ਮੂਰਤੀਆਂ ਨੇ ਉਹਨਾਂ ਨੂੰ ਪਰਚੇਜ਼ ਕਰ ਰਹੇ ਨੇ। ਸੋ ਇਹ ਜਿਹੜੀਆਂ ਮੂਰਤੀਆਂ ਨੇ ਉੱਥੇ ਸਥਾਪਿਤ ਕੀਤੀਆਂ ਜਾਣਗੀਆਂ ਆਪਣੇ ਘਰਾਂ ਦੇ ਵਿੱਚ। ਇਹਨਾਂ ਨੂੰ ਸਥਾਪਿਤ ਕਰਨ ਤੋਂ ਬਾਅਦ ਆਪਣੇ ਘਰ ਕਿੰਨੇ ਦਿਨ ਰੱਖਣਾ ਹੈ, 3 ਦਿਨ ਰੱਖਣਾ ਹੈ, 5 ਦਿਨ ਰੱਖਣਾ ਹੈ, 7 ਦਿਨ ਰੱਖਣਾ ਹੈ ਜਾਂ 9 ਦਿਨ ਰੱਖਣਾ ਹੈ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਵਿਸਰਜਨ ਕਰ ਦਿੱਤਾ ਜਾਂਦਾ ਹੈ, ਇਹਨਾਂ ਦਾ ਵਿਸਰਜਨ ਹੋ ਜਾਂਦਾ ਹੈ। ਪੂਰੇ ਪੂਜਾ ਅਰਚਨਾ ਦੇ ਨਾਲ ਇਸ ਨੂੰ ਘਰ ਸਥਾਪਿਤ ਕੀਤਾ ਜਾਂਦਾ ਹੈ, ਪੂਰੀ ਵਿਧੀ ਦੇ ਨਾਲ, ਵਿਧਾਨ ਦੇ ਨਾਲ, ਪੂਰੀ ਇਹਦੇ ਉੱਤੇ ਸਾਤਵਿਕ ਭੋਜਨ ਗ੍ਰਹਿਣ ਕਰਨਾ ਪੈਂਦਾ ਹੈ ਔਰ ਮੰਜੇ ਤੇ ਨਹੀਂ ਸੌਣਾ ਪੈਂਦਾ। ਇਹੋ ਜਿਹੇ ਕੁਝ ਹੋਰ ਲਿਮਿਟੇਸ਼ਨਸ ਹੁੰਦੀਆਂ ਨੇ ਜਿਨ੍ਹਾਂ ਨੇ ਘਰਾਂ ਦੇ ਵਿੱਚ ਸਥਾਪਿਤ ਕਰਨਾ ਹੁੰਦਾ ਹੈ। ਉਹ ਆਪਣੇ ਘਰਾਂ ਦੇ ਵਿੱਚ ਆਪਣੇ ਆਪ ਨੂੰ ਪੂਰੀ ਤਰ੍ਹਾਂ ਸਾਤਵਿਕ ਰੱਖਦੇ ਨੇ, ਯਾਨੀ ਕਿ ਵੈਜੀਟੇਰੀਅਨ ਰੱਖਦੇ ਨੇ। ਸੋ ਇਹ ਗਣਪਤੀ ਚਤੁਰਥੀ ਸ਼ੁਰੂ ਹੋ ਚੁੱਕੀ ਹੈ, ਅੱਜ ਉਹਦਾ ਦਿਨ ਹੈ, ਪਹਿਲਾ ਦਿਨ ਹੈ। ਭਗਤ ਜਨ ਦੂਰ ਦੂਰ ਤੋਂ ਆ ਰਹੇ ਨੇ ਔਰ ਸਟਾਲਸ ਦੇ ਵਿੱਚ ਜਾ ਕੇ ਆਪਣੇ ਇੱਕ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਜੇ ਪਹਿਲੀ ਵਾਰ, ਪਹਿਲੇ ਮਤਲਬ ਪਿਛਲੇ ਸਾਲ ਤੁਸੀਂ ਗਣਪਤੀ ਮਹਾਰਾਜ ਜੀ ਛੋਟੀ ਮੂਰਤੀ ਰੱਖੀ ਹੈ, ਯਾਨੀ ਕਿ ਛੋਟੇ ਉਹਨਾਂ ਦਾ ਜਿਹੜਾ ਸਰੂਪ ਹੈ ਛੋਟਾ ਹੈ, ਤੇ ਉਸ ਤੋਂ ਅਗਲੇ ਸਾਲ ਉਸ ਨੂੰ ਉਸ ਵੱਡੇ ਸਰੂਪ ਨੂੰ ਲੈ ਕੇ ਜਾਣਾ ਹੁੰਦਾ ਹੈ, ਉਸ ਤੋਂ ਬਾਅਦ ਵੱਡੇ ਹੋਰ ਸਰੂਪ ਨੂੰ ਲੈ ਕੇ ਜਾਣਾ ਹੁੰਦਾ ਹੈ। ਸੋ ਇਸ ਤਰ੍ਹਾਂ ਦੀ ਵਿਧੀ ਹੈ। ਸੋ ਇਸ ਵੇਲੇ ਢੋਲ ਧਮਾਕੇ ਵੀ ਵੱਜ ਰਹੇ ਨੇ, ਜਿਹੜੇ ਲੋਕ ਲੈ ਕੇ ਜਾ ਰਹੇ ਨੇ ਨਾਲ। ਤੁਸੀਂ ਤਸਵੀਰਾਂ ਵੀ ਵੇਖ ਰਹੇ ਹੋ। ਮੈਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖੋ, ਜਿਹੜੇ ਲੋਕ ਆਪਣੇ ਘਰ ਗਣਪਤੀ ਮਹਾਰਾਜ ਜੀ ਨੂੰ ਲੈ ਕੇ ਜਾ ਰਹੇ ਨੇ, ਉਹਨਾਂ ਨੇ ਪੂਰੇ ਢੋਲ ਧਮਾਕੇ ਵੱਜਦੇ ਪਏ ਨੇ ਔਰ ਆਪਣੇ ਘਰ ਜਾ ਕੇ ਉਹਨਾਂ ਨੂੰ ਸਥਾਪਿਤ ਕੀਤਾ ਜਾਏਗਾ। ਔਰ ਪੂਰੀ ਵਿਧੀ ਵਿਧਾਨ ਦੇ ਨਾਲ, ਪੂਰੇ ਪੂਜਾ ਅਰਚਨਾ ਦੇ ਨਾਲ ਜਿੰਨੇ ਦਿਨ ਵੀ ਭਗਤ ਜਨ ਆਪਣੇ ਘਰਾਂ ਦੇ ਵਿੱਚ ਰੱਖਦੇ ਨੇ, 3 ਦਿਨ ਰੱਖਦੇ ਨੇ, 5 ਦਿਨ ਰੱਖਦੇ ਨੇ, 7 ਦਿਨ ਰੱਖਦੇ ਜਾਂ 9 ਦਿਨ ਰੱਖਦੇ ਨੇ, ਉਹ ਉਹਨਾਂ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਸਾਤਵਿਕ ਰਹਿਣਾ ਹੁੰਦਾ ਹੈ। ਰੂਲ ਐਂਡ ਰੈਗੂਲੇਸ਼ਨ ਉਹਦੇ ਲਈ ਅਪਣਾਉਣੇ ਪੈਂਦੇ ਨੇ। ਬੈੱਡ ਤੇ ਨਹੀਂ ਸੋਣਾ ਪੈਂਦਾ, ਨੀਚੇ ਜ਼ਮੀਨ ਤੇ ਸੋਣਾ ਪੈਂਦਾ ਹੈ। ਸੋ ਇਹੋ ਜਿਹੇ ਜਿਹੜੇ ਨਿਯਮ ਨੇ ਉਹ ਇਸਤੇਮਾਲ ਕੀਤੇ ਜਾਂਦੇ ਨੇ, ਸਾਡੇ ਘਰਾਂ ਦੇ ਵਿੱਚ ਇਸਤੇਮਾਲ ਕੀਤੇ ਜਾਂਦੇ ਨੇ। ਸੋ ਪੂਰੀ ਤਰ੍ਹਾਂ ਸਾਤਵਿਕ ਰਹਿਣਾ ਹੁੰਦਾ ਹੈ, ਨਾਨ ਵੈਜ ਨਹੀਂ ਖਾਣਾ ਹੁੰਦਾ ਹੈ, ਨਾਨ ਵੈਜ ਤੋਂ ਪਰਹੇਜ਼ ਰੱਖਣਾ ਪੈਂਦਾ ਹੈ, ਸ਼ਾਕਾਹਾਰੀ ਭੋਜਨ ਤੁਸੀਂ ਗ੍ਰਹਿਣ ਕਰਨਾ ਹੁੰਦਾ ਹੈ। ਔਰ ਇਹਨਾਂ ਦਿਨਾਂ ਦੇ ਵਿੱਚ ਪੂਜਾ ਅਰਚਨਾ ਜਿਹੜੀ ਹੈ ਦਿਨ ਦੇ ਵਿੱਚ ਦੋ ਵਾਰ ਕਰਨੀ ਪੈਂਦੀ ਹੈ ਤੇ ਗਣਪਤੀ ਮਹਾਰਾਜ ਜੀ ਦੀ ਹਰ ਕਿਰਪਾ ਹਾਸਲ ਕਰਨੀ ਹੁੰਦੀ ਹੈ, ਕਿਉਂਕਿ ਗਣਪਤੀ ਮਹਾਰਾਜ ਜੀ ਨੂੰ ਦੇਵਤਾਵਾਂ ਦਾ ਗੁਰੂ ਕਿਹਾ ਜਾਂਦਾ ਹੈ। ਪੂਜਾ ਕਰਨ ਤੋਂ ਪਹਿਲਾਂ ਗਣਪਤੀ ਮਹਾਰਾਜ ਜੀ ਦਾ ਨਾਮ ਲਿਆ ਜਾਂਦਾ ਹੈ, ਤਦ ਹੀ ਪੂਜਾ ਸੰਪੰਨ ਹੁੰਦੀ ਹੈ। ਸੋ ਗਣੇਸ਼ ਚਤੁਰਥੀ ਤੇ ਅੱਜ ਵੀ ਹਰ ਘਰ ਦੇ ਵਿੱਚ ਗਣੇਸ਼ ਦੀ ਪੂਜਾ ਹੋ ਰਹੀ ਹੈ। ਅੱਜ ਤੋਂ ਸ਼ੁਰੂ ਹੋ ਜਾਣਾ ਹੈ। ਕੋਈ ਆਪਣੇ ਘਰ ਦੇ ਵਿੱਚ 3 ਦਿਨ ਰੱਖੇਗਾ, ਕੋਈ 5 ਦਿਨ ਰੱਖੇਗਾ, ਕੋਈ 7 ਦਿਨ ਰੱਖੇਗਾ, ਕੋਈ 9 ਦਿਨ ਰੱਖਣਗਾ। ਉਸ ਤੋਂ ਬਾਅਦ ਇਹਨਾਂ ਨੂੰ ਵਿਸਰਜਨ ਕਰ ਦਿੱਤਾ ਜਾਂਦਾ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।